ਜਾਰੀ ਹੈ। ਸੋ ਮੋਹਾਲੀ ਤੋਂ ਸਾਡੇ ਨਾਲ ਇਨਪੁਟ ਐਡੀਟਰ ਦੁਰਗੇਸ਼ ਗਾਜਰੀ ਜੀ ਫਿਰ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਸੋ ਦੁਰਗੇਸ਼ ਜੀ, ਇਹ ਜਿਹੜੇ ਕਿ ਆਮਦ ਥੋੜੀ ਜਿਹੀ ਘਟ ਗਈ ਹੈ, ਉੱਥੋਂ ਦੇ ਕੀ ਜਿਹੜਾ ਕਿ ਸਥਿਤੀ ਹੈ, ਤੁਹਾਡੇ ਤੋਂ ਜਾਣਨਾ ਚਾਹਾਂਗੇ। ਤੁਸੀਂ ਵੀ ਸਵੇਰ ਤੋਂ ਜਿਹੜੇ ਕਿ ਜੁੜੇ ਹੋਏ ਹੋ ਉੱਥੇ, ਸਵੇਰੇ ਕਾਫੀ ਸਾਰੇ ਜਿਹੜੇ ਕਿ ਲੋਕ ਪਹੁੰਚੇ ਸੀ, ਮਹਿਲਾਵਾਂ ਦੇ ਨਾਲ ਗੱਲਬਾਤ ਕੀਤੀ ਸੀ, ਬਜ਼ੁਰਗ ਵੀ ਕਾਫੀ ਜਿਹੜੀ ਕਿ ਸੰਖਿਆ ਦੇ ਵਿੱਚ ਪਹੁੰਚੇ ਸਨ, ਨੌਜਵਾਨ ਦੇ ਵੱਲੋਂ ਵੀ ਜਿਹੜੇ ਕਿ ਵੋਟ ਪਾਉਣ ਦੇ ਲਈ ਆ ਰਹੇ ਸਨ। ਸੋ ਇਸ ਵੇਲੇ ਕੀ ਰੁਝਾਨ ਨਜ਼ਰ ਆ ਰਿਹਾ ਤੁਹਾਨੂੰ ਜੀ?
ਇਸ ਵੇਲੇ ਜੋ ਮੈਂ ਮੌਜੂਦ ਹਾਂ ਫਤਿਹਗੜ੍ਹ ਸਾਹਿਬ ਕਨਸਟੀਚੁਐਂਸੀ ਦੇ ਵਿੱਚ, ਸਰਹੰਦ ਦੇ ਵਿੱਚ ਏਰੀਆ ਇਹ ਸਰਹੰਦ ਹਲਕੇ ਦੇ ਵਿੱਚ ਮੈਂ ਖੜਾ।
ਜੀ।
ਮੈਂ ਦਿਖਾਣਾ ਚਾਹੁੰਦਾ ਕਿ 50 ਡਿਗਰੀ ਦਾ ਤਾਪਮਾਨ ਇਸ ਟਾਈਮ ਵੇਲੇ ਚੱਲ ਰਿਹਾ ਤੇ 50 ਡਿਗਰੀ ਦੇ ਕਰੀਬ ਜਿਹੜੇ ਤਾਪਮਾਨ ਦੇ ਵਿੱਚ ਵੀ ਜਿਹੜੇ ਲੋਕ ਆ ਉਹ VOTING ਕਰਨ ਆ ਰਹੇ ਆ। ਤੇ ਇਹ ਵੱਖ-ਵੱਖ ਪਾਰਟੀਆਂ ਦੇ ਜੋ ਬਾਹਰ ਪੋਲਿੰਗ ਏਜੰਟ ਬੈਠਦੇ ਆ ਪੋਲਿੰਗ ਕਰਾਉਣ ਵਾਸਤੇ, ਉਹ ਲੋਕ ਬੈਠੇ ਨੇ ਤੇ ਮੈਂ ਇੱਥੇ ਗੱਲਬਾਤ ਕਰਾਵਾਂਗਾ ਤੇ ਕੁਝ ਯੂਥ ਵੋਟਰ ਹੈ, ਕੁਝ ਨਵੇਂ ਵੋਟਰ ਹੈ ਤੇ ਗੱਲਬਾਤ ਕਰਦੇ ਆ ਉਹਨਾਂ ਨਾਲ। ਤੇ ਕੀ ਨਾਮ ਹੈ ਤੁਹਾਡਾ? ਖੁਰਮੀ ਸਾਹਿਬ, ਕੀ ਲੱਗਦਾ ਹੈ ਵੀ ਕੀ ਮੁੱਦੇ ਹੁੰਨੇ ਆ ਇਲੈਕਸ਼ਨ ਦੇ ਵਿੱਚ ਵੋਟ ਪਾਉਣ ਤੋਂ ਪਹਿਲਾਂ?
ਇਲੈਕਸ਼ਨ ਚ ਵੋਟ ਪਾਉਣ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਕਿਹੜੀ ਵੀ ਪਾਰਟੀ ਖੜੀ ਹੈ ਕਿ ਉਹ ਲੋਕਾਂ ਦੇ ਬਾਰੇ ਕਿਆ ਸੋਚਦੀ ਹੈ, ਕਿਆ ਨਹੀਂ ਸੋਚਦੀ, ਲੋਕਾਂ ਦੇ ਭਲੇ ਵਾਸਤੇ ਕਿਆ ਸੋਚਦੀ ਹੈ, ਯੂਥ ਨੂੰ ਕਿੰਨੀ ਕੁ EMPLOYMENT ਦੇ ਰਹੀ ਹੈ, ਇਹ ਤਾਂ ਆਪਾਂ ਨੂੰ ਦੇਖਣਾ ਚਾਹੀਦਾ ਵੋਟ ਪਾਉਣ ਤੋਂ ਪਹਿਲਾਂ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਹਾਂ ਜੀ ਤੇ ਮੈਂ ਜਿਹੜੀ ਵੋਟ ਪਾਉਂਗਾ ਉਹ ਸੋਚ ਕੇ ਪਾਉਂਗਾ ਕਿ ਮੈਂ ਆਪਣੀ ਵੋਟ ਦਾ ਸਹੀ ਯੂਜ਼ ਕਰਾਂ।
ਜੀ ਵੋਟ ਬਾਈ ਪ੍ਰੋਫੈਸ਼ਨ ਐਡਵੋਕੇਟ ਨੇ ਤੇ ਵੋਟ ਦਾ ਸਹੀ ਇਸਤੇਮਾਲ ਕਰਨਗੇ। ਤੇ ਕੁਝ ਨੌਜਵਾਨ ਵੀ ਨੇ। ਕੀ ਨਾਮ ਹੈ ਤੁਹਾਡਾ?
ਇਸ਼ਾਰ।
ਤੁਸੀਂ ਕਿੰਨੀ ਵਾਰ ਵੋਟ ਪਾ ਰਹੇ ਹੋ?
ਇਹ ਮੇਰਾ ਪਹਿਲੀ ਵਾਰ, ਮੈਂ ਪਹਿਲੀ ਵਾਰ ਵੋਟ ਪਾਉਣ ਲੱਗਾ।
ਅੱਛਾ, ਪਹਿਲੀ ਵਾਰ ਵੋਟ ਪਾ ਰਹੇ ਆ ਤੁਸ਼ਾਰ। ਤੇ ਕਿਹੜੇ ਮੁੱਦੇ ਨੇ ਤੁਸ਼ਾਰ ਤੁਹਾਡੇ ਮਨ ਦੇ ਵਿੱਚ?
ਮੇਰੇ ਵਿਕਾਸ ਮੁੱਦਾ ਇੱਕ ਤਾਂ ਸਭ ਤੋਂ, EMPLOYMENT ਦੀ ਸਭ ਤੋਂ ਬੜੀ ਦਿੱਕਤ ਹੈ ਤੇ ਵਾਤਾਵਰਨ ਵੀ ਬਹੁਤ ਗਰਮੀ ਵੱਧਦੀ ਪਈ ਹੈ। ਜਿਹੜੀ ਪਾਰਟੀ ਇਹਦੇ ਉੱਤੇ ਉਹ ਸੋਚਦੀ ਹੋਊਗੀ ਉਹਨੂੰ ਵੋਟ।
ਬਹੁਤ ਵਧੀਆ ਮੁੱਦੇ ਦੀ ਗੱਲ ਕੀਤੀ ਹੈ ਤੁਸ਼ਾਰ ਨੇ। ਕਹਿੰਦੇ ਕਿ ਵਾਤਾਵਰਨ ਬਹੁਤ ਬੜਾ ਮੁੱਦਾ ਹੈ ਤੇ 50 ਡਿਗਰੀ ਦੇ ਤਾਪਮਾਨ ਦੇ ਵਿੱਚ ਤੁਸ਼ਾਰ ਵੋਟ ਕਰਨ ਆਇਆ। ਤੇ ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ। ਤੇ ਕੀ ਨਾਮ ਹੈ ਤੁਹਾਡਾ?
ਤਾਨਿਆ ਸੂਦ।
ਅੱਛਾ ਤਾਨਿਆ, ਕੀ ਮੁੱਦੇ ਨੇ ਤੁਹਾਡੇ ਵੋਟ ਪਾਉਣ ਤੋਂ ਪਹਿਲਾਂ? ਪਹਿਲੀ ਵਾਰ ਵੋਟ ਪਾ ਰਹੇ ਹੋ ਜਾਂ?
ਹਾਂਜੀ, ਮੈਂ ਪਹਿਲੀ ਵਾਰ ਵੋਟ ਪਾ ਰਹੀ ਹਾਂ। ਮੈਂ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ, ਆਪਣੇ ਆਪ ਤੇ ਗਰਵ ਮਹਿਸੂਸ ਹੋ ਰਿਹਾ ਹੈ ਕਿ ਮੈਂ ਆਪਣੇ ਇਸ ਹੱਕ ਨੂੰ ਇਸਤੇਮਾਲ ਕਰ ਰਹੀ ਹਾਂ ਲੋਕਤੰਤਰ ਦੀ ਸਰਕਾਰ ਬਣਾਉਣ 'ਚ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਉਸ ਸਰਕਾਰ ਨੂੰ ਚੁਣਾਂ ਜੋ ਸਾਨੂੰ ਸਾਡੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਵੇ, ਨਾ ਕਿ ਸਾਡੇ ਦੇਸ਼ ਨੂੰ ਮਤਲਬ ਕਿ ਨਿਘਾਰ ਵੱਲ ਲੈ ਕੇ ਜਾਵੇ।
ਨਿਘਾਰ। ਤੋ ਜਿਹੜੇ ਯੂਥ ਹੈ ਉਹ ਕਹਿ ਰਹੇ ਹੈ ਕਿ ਅਜਿਹੇ ਮੁੱਦੇ ਜਿਹੜੇ ਅੱਜ ਦੀ ਯੁਵਾ ਪੀੜ੍ਹੀ ਹੈ ਉਹ ਸੋਚ ਰਹੀ ਹੈ ਵੀ ਕਿਹੜੇ-ਕਿਹੜੇ ਮੁੱਦੇ ਹੋਣੇ ਚਾਹੀਦੇ ਨੇ। ਤੇ ਇੱਥੇ ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦਾ ਇੱਥੇ ਬੂਥ ਲੱਗਿਆ ਹੋਇਆ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਤੇ ਖੜੇ ਹੋ ਕੇ ਗੱਲ ਕਰਿਓ ਜਰਾ। ਤੇ ਕਿਹੜੇ-ਕਿਹੜੇ ਮੁੱਦੇ ਹੈ, ਕਿੱਦਾਂ ਦੇ ਲੋਕ ਮਤਲਬ ਕਿ VOTING ਵਾਸਤੇ ਆ ਰਹੇ ਆ, ਸ਼ਾਂਤੀਪੂਰਨ ਮਤਦਾਨ ਹੋ ਰਿਹਾ?
ਸ਼ਾਂਤੀਪੂਰਨ ਮਤਦਾਨ ਹੋ ਰਿਹਾ। ਬੇਰੁਜ਼ਗਾਰੀ ਮੇਨ ਮੁੱਦਾ ਬੇਰੁਜ਼ਗਾਰੀ ਦੂਰ ਹੋਣੀ ਚਾਹੀਦੀ ਹੈ, ਗਰੀਬੀ ਦੂਰ ਹੋਣੀ ਚਾਹੀਦੀ ਹੈ ਜੀ। ਠੀਕ ਹੈ।
ਤੇ ਤੁਹਾਡੀ ਸਰਕਾਰ ਹੈ, ਫਿਰ ਤੁਹਾਨੂੰ ਤਾਂ ਜ਼ਿਆਦਾ ਲੋਕ ਤੰਗ ਕਰਦੇ ਹੋਣੇ।
ਹਾਂਜੀ ਹਾਂ, ਮਾੜਾ ਮੋਟਾ ਤਾਂ ਕਰਦੀ ਹੈ। ਹਾਂਜੀ।
ਤੇ ਹੋਰ ਵੀ ਲੋਕ ਬੈਠੇ ਆ ਇੱਥੇ, ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਥੇ ਬੂਥ ਲੱਗਿਆ ਹੋਇਆ, ਉਹਨਾਂ ਨਾਲ ਗੱਲ ਕਰਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ, ਤੇ ਕਿੱਦਾਂ ਚੱਲ ਰਿਹਾ ਜੀ ਪੋਲਿੰਗ?
ਬਹੁਤ ਵਧੀਆ ਚੱਲਦਾ ਜੀ। ਬਸ ਹੁਣ ਤੁਹਾਨੂੰ ਪਤਾ ਵੀ ਲੋਕ ਅੱਜ ਕੱਲ੍ਹ ਬੜੇ ਸ਼ਾਂਤ ਹੈ, ਬੜੇ ਸਮਝਦਾਰ ਹੈ। ਹੁਣ ਪਹਿਲਾਂ ਵਾਲੀ ਇਲੈਕਸ਼ਨ ਤਾਂ ਰਹੀ ਨਹੀਂ।
ਜੀ।
ਹੁਣ ਜਿਹੜੀ ਇਹ ਅੱਜ ਵਾਲੀ ਇਲੈਕਸ਼ਨ ਹੈ, ਇਹਦੇ ਵਿੱਚ ਤੁਸੀਂ ਮੰਨ ਲਓ ਬੂਥ ਦੇ ਥੱਲੇ ਮੈਂ ਅਕਾਲੀ ਦਲ ਦੇ ਥੱਲੇ ਬੈਠਾ ਜਿਹੜੇ ਮੇਰੇ ਨਾਲ ਦੋ ਬੰਦੇ ਬੈਠੇ ਆ ਨਾ, ਮੈਨੂੰ ਯਕੀਨ ਮੰਨਿਓ ਵੀ ਕਈ ਵਾਰ ਕੀ ਹੁੰਦਾ ਹੈ ਵੀ ਉਹ ਬੰਦਿਆਂ ਦਾ ਵੀ ਭਰੋਸਾ ਨਹੀਂ ਹੈ।
ਜੀ, ਹਾਂਜੀ, ਜੀ
ਅੱਜ ਕੱਲ ਵੋਟਰ ਦੇ ਆਪਣੇ ਮਨ ਦੇ ਵਿੱਚ ਕੀ ਚੱਲ ਰਿਹਾ ਇਹ ਕੁਝ ਨਹੀਂ ਪਤਾ ਜੀ, ਬਿਲਕੁਲ ਨਹੀਂ ਪਤਾ ਚੱਲਦਾ।
ਜੀ। ਦੇਖੋ, ਵੋਟਰ ਦੇ ਆਪਣੇ ਮਨ ਦੇ ਵਿੱਚ ਕੀ ਚੱਲ ਰਿਹਾ, ਕਹਿੰਦੇ ਕਿਸੇ ਨੂੰ ਕੁਝ ਨਹੀਂ ਪਤਾ। ਤੇ ਮੇਰੇ ਨਾਲ ਹੋਰ ਵੀ ਦੇਖੋ, ਬੜੀ ਮਤਲਬ ਕਿ ਵਧੀਆ ਗੱਲ ਇੱਥੇ ਦੇਖਣ ਨੂੰ ਮਿਲਦੀ ਹੈ ਵੀ ਅਕਾਲੀ ਦਲ ਦਾ ਬੂਥ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਉਹ ਵੀ ਇਸ ਬੂਥ ਤੇ ਕੰਮ ਕਰ ਰਹੇ ਨੇ, ਤੇ ਕਿੰਨਾ ਭਾਈਚਾਰਾ ਦੇਖਣ ਨੂੰ ਮਿਲ ਰਿਹਾ। ਤੇ ਕੀ ਨਾਮ ਹੈ ਭਾਈ ਸਾਹਿਬ ਆਪਣਾ?
ਮੇਰਾ ਨਾਮ ਦਵਿੰਦਰ ਭੱਟ ਹੈ ਜੀ, ਮੈਂ ਇੱਥੋਂ ਸਾਬਕਾ ਕੌਂਸਲਰ ਵੀ ਹਾਂ।
ਅੱਛਾ ਜੀ।
ਤਾਂ ਮੈਨੂੰ ਮੋਦੀ ਜੀ ਦੀ ਚੰਗੀਆਂ ਰਾਮ ਮੰਦਿਰ ਬਣਾਇਆ, ਧਾਰਾ 370 ਹਟਾਈ ਹੈ, ਉਸ ਕਰਕੇ ਅਸੀਂ ਇਹਨਾਂ ਵੱਲ ਬਿਨਾਂ ਕਿਸੇ ਸ਼ਰਤ ਤੋਂ ਬੀਜੇਪੀ ਦਾ ਸਮਰਥਨ ਕਰ ਰਹੇ ਹਾਂ ਔਰ ਭਗਵਾਨ ਰਾਮ ਦਾ ਨਾਮ ਲੈ ਕੇ ਵੋਟ ਪਾ ਰਹੇ ਹਾਂ।
ਤੇ ਜਿਵੇਂ ਹੁਣ ਜੋ ਇੱਥੇ ਦਾ ਮਾਹੌਲ ਮਾਹੌਲ ਬਣਿਆ ਹੋਇਆ
ਉਹ ਤਾਂ ਸਾਡਾ ਭਾਈਚਾਰਾ, ਮੈਂ ਆਮ ਆਦਮੀ ਦੇ ਬੂਥ ਤੇ ਵੀ ਜਾ ਸਕਦਾ ਹਾਂ, ਅਕਾਲੀ ਦਲ ਦੇ ਬੂਥ ਤੇ ਜਾ ਸਕਦਾ ਹਾਂ, ਇਹ ਸਾਰੇ ਅਸੀਂ ਇਕੱਠੇ ਬੈਠਦੇ ਹੁੰਦੇ ਹਾਂ। ਇਹ ਤਾਂ ਸ਼ਾਮ ਦੇ 6 ਵਜੇ ਤੱਕ ਦੇ ਰੌਲੇ ਹੈ।
ਜੀ ਜੀ
ਹਰ ਬੰਦੇ ਦੇ ਆਪਣੇ ਵਿਚਾਰ ਹੈ, ਆਪਣੀ ਵੋਟ ਹੈ, ਪਾ ਸਕਦਾ ਆਪਣੇ ਮਨ ਦੇ ਨਾਲ।
ਜੀ ਜੀ। ਤੇ
ਸਾਡਾ ਸਰਹੰਦ ਹੈ ਨਾ ਜੀ, ਸਰਹੰਦ ਸਾਡਾ ਚਿੜੀ ਦੇ ਕੱਦ ਜਿੱਡਾ ਸਾਡਾ ਸ਼ਹਿਰ ਹੈ।
ਜੀ
ਅਸੀਂ ਸਰਹੰਦ ਦੇ ਵਿੱਚ ਬੇਸ਼ੱਕ ਅਸੀਂ ਅਲੱਗ-ਅਲੱਗ ਪਾਰਟੀਆਂ ਨਾਲ ਸੰਬੰਧ ਰੱਖਦੇ ਹਾਂ, ਪਰ ਜਿਹੜੀ ਸਾਡੀ ਸਾਂਝ ਹੈ ਉਹ ਸਾਡੀ ਭਾਈਆਂ ਵਾਲੀ ਆਪਸ ਚ ਰਹਿਣੀ ਚਾਹੀਦੀ ਹੈ ਜੀ।
ਜੀ, ਜੀ।
ਮਤਲਬ ਕਿ ਕਿਸੇ ਨੂੰ ਲੜਨਾ ਨਹੀਂ ਚਾਹੀਦਾ, ਠੀਕ ਹੈ, ਜਿਹਨੂੰ ਪਾਉਣੀ ਹੈ ਪਾਓ। ਕੋਈ ਇੱਥੇ ਸਾਡਾ ਅਸੀਂ ਸਰਹੰਦ ਨੂੰ ਸਰਹੰਦ ਰਹਿਣ ਦੇਣਾ ਚਾਹੁੰਦੇ ਹਾਂ ਜੀ।
ਔਰ ਇਹ ਬਹੁਤ ਬਹੁਤ ਵਧੀਆ ਗੱਲ ਕੀਤੀ ਹੈ ਭਾਈ ਸਾਹਿਬ ਨੇ ਕਿ ਸਰਹੰਦ ਨੂੰ ਸਰਹੰਦ ਰਹਿਣ ਦੇਣਾ ਚਾਹੁੰਦੇ ਆ ਕਿ 6 ਵਜੇ ਤੱਕ ਦੀ ਜਿਹੜੀ ਸਾਡੀ ਜੱਦੋ-ਜਹਿਦ ਹੈ, 6 ਵਜੇ ਤੋਂ ਬਾਅਦ ਅਸੀਂ ਇਕੱਠੇ ਹਾਂ, ਹਰੇਕ ਬੰਦੇ ਨੂੰ ਆਪਣੀ ਵੋਟ ਪਾਉਣ ਦਾ ਅਧਿਕਾਰ ਹੈ। ਤੇ ਆਓ ਚੱਲਦੇ ਹਾਂ, ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਤਾਂ ਇੱਥੇ ਹੋਰ ਵੀ ਨੌਜਵਾਨ ਖੜੇ ਆ, ਨੌਜਵਾਨ ਲੜਕੀਆਂ ਖੜੀਆਂ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਵੇਦਾ ਸੂਦ ਹੈ।
ਜੀ, ਕਿਹੜੇ ਕਿਹੜੇ ਮੁੱਦੇ ਆ, ਤੁਸੀਂ ਵੋਟ ਪਾਉਣ ਜਾ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ ਵੀ ਕਿਹੜੇ ਮੁੱਦਿਆਂ ਤੇ ਵੋਟ ਪੈਣੀ ਚਾਹੀਦੀ ਹੈ, ਕੀ ਹੋਣਾ ਚਾਹੀਦਾ?
ਦੇਖੋ, ਮੁੱਦੇ ਤਾਂ ਬਹੁਤ ਸਾਰੇ ਹੈ। ਸਭ ਤੋਂ ਪਹਿਲਾਂ ਐਜੂਕੇਸ਼ਨ ਹੈ, ਸਾਡੀ ਜੌਬ ਓਪਰਚੁਨਿਟੀਜ਼ ਹੈ। ਜਿਹੜੀ ਗਵਰਨਮੈਂਟ ਹੈ ਉਹਨੂੰ ਜੌਬ ਓਪਰਚੁਨਿਟੀਜ਼ ਪ੍ਰੋਵਾਈਡ ਕਰਨੀ ਚਾਹੀਦੀ। ਜਿਵੇਂ ਸਾਡੇ ਵਰਗੇ ਯੰਗਸਟਰਸ ਹੈ, ਸਾਡੇ ਕੋਲ ਜੌਬਸ ਨਹੀਂ ਹੈਗੀਆਂ, but yes, they are promoting self occupations also. ਪਰ ਮੇਰੇ ਅਕੋਰਡਿੰਗ ਸਾਰੀ ਪਾਰਟੀਆਂ ਨੂੰ ਮੇਨ ਇਸ ਟਾਈਮ ਤੇ ਜਿਹੜਾ ਫੋਕਸ ਕਰਨਾ ਚਾਹੀਦਾ ਹੈ, ਉਹ ਹੈਗਾ ਹੈ ਸਾਡਾ ਐਜੂਕੇਸ਼ਨ ਸਿਸਟਮ ਤੇ ਜੌਬ।
ਤੇ ਜੋਬ ਅਪਰਚੂਨਿਟੀ ਤੇ ਐਜੂਕੇਸ਼ਨ ਸਿਸਟਮ ਦੀ ਗੱਲ ਕੀਤੀ ਹੈ। ਜਿਹੜਾ ਯੂਥ ਹੈ ਉਹ ਰੋਜ਼ਗਾਰ ਭਾਲਦਾ ਹਰ ਸਰਕਾਰ ਤੋਂ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਚਾਹੇ ਕੇਂਦਰ ਦੀ ਸਰਕਾਰ ਹੋਵੇ। ਉਹਨਾਂ ਦਾ ਮੰਨਣਾ ਇਹ ਹੈ ਕਿ ਰੋਜ਼ਗਾਰ ਦੇ ਜਿਹੜੇ ਵੀ ਸਾਧਨ ਹੈ ਉਹ ਉਪਲਬਧ ਹੋਣੇ ਚਾਹੀਦੇ ਨੇ। ਸਾਡੇ ਨਾਲ ਹੋਰ ਭਾਈ ਸਾਹਿਬ ਮੌਜੂਦ ਹੈ। ਤੇ ਕੀ ਨਾਮ ਹੈ ਤੁਹਾਡਾ?
ਯਤਿੰਦਰ।
ਯਤਿੰਦਰ ਜੀ, ਤੁਹਾਡੇ ਕੀ ਮੁੱਦੇ ਆ, ਕੀ ਸੋਚ ਕੇ ਵੋਟ ਪਾਉਂਗੇ ਤੁਸੀਂ?
ਮੁੱਦੇ ਤਾਂ ਬਸ ਇਹੀ ਹੈ ਕਿ ਜਿੱਦਾਂ ਹੁਣ ਆਹ ਸੜਕਾਂ ਵਗੈਰਾ ਟੁੱਟੀਆਂ ਟੁੱਟੀਆਂ, ਇਹਨਾਂ ਨੂੰ ਸੁਧਾਰਿਆ ਜਾਏ ਜੀ। ਜਿਹੜੀ ਵੀ ਪਾਰਟੀ ਆਏ, ਕੋਈ ਵੀ ਪਾਰਟੀ ਆਏ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇੱਥੇ ਆ ਕੇ ਸੁਧਾਰ ਕਰੇ। ਕਈ ਜਗ੍ਹਾ ਤੋਂ ਟੁੱਟੀਆਂ ਪਈਆਂ, ਮੁਸ਼ਕਿਲ ਹੈ ਨਿਕਲਣਾ। ਤੇ ਉਹਦੇ ਮੁੱਦੇ ਦੇ ਉੱਤੇ ਕੋਈ ਰਾਏ ਦਿੱਤੀ ਜਾਏ, ਮਤਲਬ ਉਹਨਾਂ ਨੂੰ।
ਲੋਕਲ ਮੁੱਦੇ ਵੀ ਵੋਟ ਪਾਉਣ ਦੇ ਵਿੱਚ ਕਾਫੀ ਹਾਵੀ ਹੋਏ ਬੈਠੇ ਹੈ ਤੇ ਆਮ ਆਦਮੀ ਪਾਰਟੀ ਦੇ ਬੂਥ ਤੇ ਹੋਰ ਵੀ ਵਰਕਰ ਬੈਠੇ ਆ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਹੈ।
ਗੁਰਜੀਤ ਜੀ, ਕਿਹੜੇ ਕਿਹੜੇ ਮੁੱਦੇ ਲੱਗਦੇ ਆ ਤੁਹਾਨੂੰ ਵੀ ਲੋਕਾਂ ਨੇ ਵੋਟ ਕਰੀ ਹੈ ਅੱਜ?
ਮੁੱਦੇ ਦਾ ਸਰ ਜੀ, ਮੇਨ ਮੁੱਦਾ ਤਾਂ ਪੰਜਾਬ ਦੇ ਵਿੱਚ ਨਸ਼ਾ।
ਜੀ।
ਨਸ਼ਾ ਖਤਮ ਹੋਣਾ ਚਾਹੀਦਾ ਹੈ। ਬੇਰੁਜ਼ਗਾਰੀ, ਜੋ ਬੱਚੇ ਵਿਹਲੇ ਫਿਰ ਰਹੇ ਆ, ਬਾਹਰ ਨੂੰ ਭੱਜ ਰਹੇ ਆ, ਉਹ ਸਾਨੂੰ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ।
ਮੈਂ ਆਪਣੀ ਗੱਡੀ 'ਚ ਆ ਰਿਹਾ ਤਾਂ 50 ਡਿਗਰੀ ਟੈਂਪਰੇਚਰ ਹੋ ਚੁੱਕਿਆ ਹੈ ਇਸ ਟਾਈਮ ਵੇਲੇ।
ਬਾਕੀ ਵਾਤਾਵਰਣ ਤੋਂ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ।
ਕਿੰਨੇ ਪਰਸੈਂਟ VOTING ਹੋ ਚੁੱਕੀ ਹੈ ਹੁਣ ਤੱਕ?
ਵੋਟ ਜੀ ਹੁਣ ਤਾਂ ਜੀ ਪਹਿਲਾਂ ਗਏ ਸੀ 11 ਕੁ ਵਜੇ ਸਣੀ ਤੇ ਹੁਣ ਤਾਂ ਅੰਦਰ ਜਾ ਕੇ।
ਤੇ 11 ਵਜੇ ਤੱਕ ਕਿੰਨੇ ਪਰਸੈਂਟ ਵੋਟ ਪੋਲ ਹੋ ਗਈ?
ਜਾਂ ਤਾਂ 20-25 30 ਘੰਟੇ।
20-25% ਵੋਟ ਪੋਲ ਹੋ ਚੁੱਕੀ ਸੀ। ਤੇ ਅਸੀਂ ਹੋਰ ਵੀ ਲੋਕਾਂ ਨਾਲ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਕੀ ਮੁੱਦੇ ਹੈ, ਕਿਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਨੌਜਵਾਨ ਹੈ ਉਹਨਾਂ ਨੇ ਵੋਟ ਕੀਤੀ ਹੈ, ਸੀਨੀਅਰ ਸਿਟੀਜ਼ਨ ਕਿਸ ਮੁੱਦੇ ਨੂੰ ਲੈ ਕੇ ਵੋਟ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ। ਤੇ ਸੀਨੀਅਰ ਸਿਟੀਜ਼ਨ ਤੇ ਹੋਰ ਵੀ ਲੋਕਾਂ ਨਾਲ ਅਸੀਂ ਗੱਲ ਕਰਦੇ ਹਾਂ। ਆਏ ਹੈ ਤੇ ਬੜੀ ਦੂਰੋਂ ਦੂਰੋਂ ਲੋਕ ਵੋਟ ਕਰਨ ਆਏ ਆ, ਪੋਲਿੰਗ ਮਤ ਦਾ ਜਿਹੜਾ ਇਸਤੇਮਾਲ ਕਰਨ ਆਏ ਹੈ। ਤੇ ਬਜ਼ੁਰਗ ਮਹਿਲਾਵਾਂ ਹੋਰ ਵੀ ਸਾਡੇ ਨਾਲ ਨੇ। ਮਾਤਾ ਜੀ, ਤੁਸੀਂ ਵੋਟ ਪਾਏ?
ਆਏਗਾ ਜੀ।
ਅੱਛਾ, ਕਿਹੜੇ ਮੁੱਦਾ ਸੀਗਾ, ਕਿਹੜੇ ਮਨ 'ਚ ਵਿਚਾਰ ਸੀਗੇ ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਨਵੀਂ ਸਰਕਾਰ ਬਣੂਗੀ ਤਾਂ ਇਹ ਮੁੱਦੇ ਹੱਲ ਕਰੂਗੀ?
ਭਾਈ ਭਗਵੰਤ ਮਾਨ ਕਰਦਾ ਕੰਮ ਦੂਜੇ ਕਰਨ ਨਹੀਂ ਦਿੰਦੇ, ਬਸ ਸਿੱਧੀ ਜਿਹੀ ਗੱਲ।
ਜੀ। ਤੇ ਭਗਵੰਤ ਮਾਨ 'ਚ ਕੀ ਖੂਬੀ ਲੱਗਦੀ ਤੁਹਾਨੂੰ?
ਮੇਰੀ ਖੂਬੀ ਹੈ।
ਜੀ।
ਠੀਕ ਹੈ।
ਤੇ ਆਮ ਜਨਤਾ?
ਔਰ ਜੇ ਮੋਦੀ ਜਿੱਤ ਗਿਆ ਤੇ ਪਾਕਿਸਤਾਨ ਵਾਲਾ ਹਾਲ ਕਰ, ਸਿੱਧੀ ਜਿਹੀ ਗੱਲ।
ਜੇ ਮੋਦੀ ਜਿੱਤ ਗਿਆ ਕਹਿੰਦੇ ਤੇ ਪਾਕਿਸਤਾਨ ਵਾਲਾ ਹਾਲ ਕਰ ਲਾਂਗੇ। ਤੇ ਹੋਰ ਵੀ ਨੌਜਵਾਨ, ਬਜ਼ੁਰਗ। ਤੇ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ। ਮੇਰਾ ਨਾਮ ਸੁਸ਼ਮਾ ਗਾਜਰੀ ਹੈ।
ਹਾਂਜੀ, ਕੀ ਕੀ ਮੁੱਦੇ ਆ ਤੁਹਾਡੇ, ਅੱਜ ਕਿਹਨਾਂ ਮੁੱਦਿਆਂ ਨੂੰ ਲੈ ਕੇ ਵੋਟ ਕਰਨ ਆਏ ਹੋ?
ਮੈਂ 75 ਇਅਰ ਦੀ ਹਾਂ, ਸੀਨੀਅਰ ਸਿਟੀਜ਼ਨ ਹੈ। ਅੱਜ ਤੱਕ ਮੈंने ਬਹੁਤ ਵਾਰ ਮਤਦਾਨ ਕੀਤਾ ਹੈ, ਵੋਟਾਂ ਵੀ ਬਹੁਤ ਵਾਰ ਪਾਈਆਂ ਨੇ, ਪਰ ਮੈਂ ਹਮੇਸ਼ਾ ਹੀ ਸੋਚਦੀ ਹਾਂ ਕਿ ਉਸ ਕੈਂਡੀਡੇਟ ਨੂੰ ਵੋਟ ਪਾਈ ਜਾਵੇ ਜਿਹੜਾ ਸਾਡੇ ਦੇਸ਼ ਨੂੰ, ਸਾਡੀ ਸਟੇਟ ਨੂੰ, ਸਾਡੇ ਜ਼ਿਲ੍ਹੇ ਨੂੰ, ਸਾਡੀ ਸਿਟੀ ਨੂੰ ਉਚਾਈਆਂ ਤੱਕ ਲੈ ਕੇ ਜਾਵੇ।
ਤੇ ਜਿਵੇਂ ਅੱਜ ਕੱਲ ਮੇਨ ਮੁੱਦਾ ਨਸ਼ਾ, ਬੇਰੋਜ਼ਗਾਰੀ, ਮਹਿੰਗਾਈ ਇਹ ਚੱਲਦਾ ਹੈ, ਤੇ ਇਹ ਵੀ ਕੋਈ ਮੁੱਦੇ ਹੁੰਦੇ ਆ ਤੁਹਾਡੇ ਮਨ 'ਚ ਵੋਟ ਕਰਨ ਤੋਂ ਪਹਿਲਾਂ?
ਇਹ ਵੀ ਬਹੁਤ, ਮਹਿੰਗਾਈ ਦਾ ਵੀ ਇੱਕ ਗਰੀਬ ਜਨਤਾ ਲਈ ਮੇਨ ਮੁੱਦਾ ਹੈ, ਨਸ਼ਿਆਂ ਦਾ ਤਾਂ ਸਭ ਤੋਂ ਵੱਧ ਮੁੱਦਾ ਹੈ। ਇਹ ਖਤਮ ਹੋਣੇ ਚਾਹੀਦੇ, ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ, ਮਹਿੰਗਾਈ ਤੇ ਵੀ ਨੱਥ ਪਾਣੀ ਚਾਹੀਦੀ ਹੈ, ਤਾਂ ਕਿ ਆਮ ਜਨਤਾ ਜਿਹੜੀ ਸਾਡੇ ਵਰਗੀ ਜਨਤਾ ਹੈ, ਗਰੀਬ ਲੋਕ ਨੇ, ਉਹ ਆਪਣਾ ਆਰਾਮ ਦੀ ਜੀਵਨ ਜੀ ਸਕਣ।
ਮਹਿੰਗਾਈ ਘੱਟ ਹੋਣੀ ਚਾਹੀਦੀ ਹੈ, ਇਹ ਆਮ ਜਨਤਾ ਦੇ ਮੁੱਦੇ ਨੇ। ਤੇ ਹੋਰ ਵੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਜਿਹੜੇ ਲੋਕ ਵੋਟ ਪਾ ਕੇ ਆਏ ਆ।
ਸੋ VOTING ਪ੍ਰਕਿਰਿਆ ਜਿਹੜੀ ਕਿ ਜਾਰੀ ਹੈ ਹਜੇ ਵੀ। ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸੋ ਲੋਕ ਜਿਹੜੇ ਕੀ ਕਹਿ ਰਹੇ ਨੇ ਕਿ ਅਸੀਂ ਜਿਹੜੇ ਕਿ ਮੁੱਦਾ ਹੈ ਸਭ ਤੋਂ ਜ਼ਿਆਦਾ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਹੈ, ਨਸ਼ਾ ਜਿਹੜਾ ਕਿ ਘੱਟ ਹੋਣਾ ਚਾਹੀਦਾ, ਇਸ ਤੇ ਪੂਰੀ ਤਰੀਕੇ ਦੇ ਨਾਲ ਜਿਹੜੇ ਕਿ ਨਕੇਲ ਕੱਸਣੀ ਚਾਹੀਦੀ ਹੈ, ਕਿਉਂਕਿ ਪੰਜਾਬ ਯੁਵਾ ਜਿਹੜਾ ਕਿ ਇਸ ਦੇ ਵਿੱਚ ਸੜ ਰਿਹਾ ਹੈ ਨਸ਼ੇ ਦੀ ਅੱਗ ਦੇ ਵਿੱਚ। ਹੋਰ ਜਿਹੜੀ ਕਿ ਮਹਿਲਾਵਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ।
ਹੋਰ ਕੋਈ ਕੰਮ ਨਹੀਂ ਖੁੱਲ ਰਿਹਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਵੀ ਸਰਕਾਰ ਆਵੇ, ਸਾਡੇ ਸ਼ਹਿਰ ਦੇ ਮੁੰਡਿਆਂ ਨੂੰ ਇੱਕ ਨਸ਼ਾ ਤੇ ਇੱਕ ਕੰਮ ਇਹ ਜ਼ਰੂਰ ਦਿੱਤਾ ਜਾਵੇ, ਨਸ਼ਾ ਬਿਲਕੁਲ ਖਤਮ ਕੀਤਾ ਜਾਵੇ ਔਰ ਬੇਰੁਜ਼ਗਾਰੀ ਲਈ ਵਧੀਆ ਕੋਈ ਨਵੇਂ ਮੁੱਦੇ ਚੱਕੇ ਜਾਣ, ਕੋਈ ਵਧੀਆ ਰੁਜ਼ਗਾਰ ਖੋਲ੍ਹੇ ਜਾਣ।
ਤੇ ਤੁਸੀਂ ਕੀ ਮੰਨਦੇ ਹੋ ਵੀ ਕਿੱਦਾਂ ਦੇ ਕੰਮ ਹੋਣੇ ਚਾਹੀਦੇ ਆ?
ਅਸੀਂ ਕਹਿੰਦੇ ਕਿ ਜਿਹੜੇ ਵੀ ਮੁੰਡੇ, ਜਿੰਨੇ ਵੀ ਸਾਡੇ ਯੂਥ ਦੇ ਮੁੰਡੇ ਆ, ਸਾਡੇ ਵਰਗੇ ਮੁੰਡੇ ਆ, ਉਹਨਾਂ ਨੂੰ ਚਾਹੇ 15-20 ਹਜ਼ਾਰ ਦੀ ਸੈਲਰੀ 'ਚ ਪ੍ਰਾਈਵੇਟ ਕੰਮ ਦਿੱਤੇ ਜਾਣ, ਤਾਂ ਜੋ ਉਹਨਾਂ ਦੀ ਜ਼ਿੰਦਗੀ ਨੂੰ ਅੱਗੇ ਬਦਲਾਵ ਦਿੱਤਾ ਜਾਵੇ।
ਬਿਲਕੁਲ ਬਿਲਕੁਲ ਜੀ, ਜੋ ਚਾਹੁੰਦੇ ਚਾਹੇ ਪ੍ਰਾਈਵੇਟ ਕੰਮ ਦਿੱਤੇ ਜਾਣ, 15-20 ਹਜ਼ਾਰ ਘੱਟੋ ਘੱਟ ਤਨਖਾਹ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੇ ਨੌਜਵਾਨ ਹੈ ਉਹਨਾਂ ਦੇ ਜੀਵਨ 'ਚ ਬਦਲਾਅ ਆ ਸਕੇ। ਤੇ ਹੋਰ ਵੀ ਨੌਜਵਾਨ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਤੇ ਨੌਜਵਾਨ ਲੜਕੀਆਂ ਨੇ, ਤੇ ਤੁਸੀਂ ਵੋਟ ਪਾਤੀ?
ਹਾਂਜੀ, ਪਾਤੀ।
ਅੱਛਾ, ਕੀ ਮੁੱਦਾ ਸੀ, ਕੀ ਮਨ 'ਚ ਵਿਚਾਰ ਸੀ, ਕੀ ਹੋਣਾ ਚਾਹੀਦਾ?
ਮੁੱਦਾ ਇਹੀ ਸੀ ਵੀ ਕੁਛ ਨਾ ਕੁਛ ਹੈਲਪ ਹੋਣੀ ਚਾਹੀਦੀ ਹੈ, ਸਭ ਦੀ ਜੌਬਸ ਮਿਲਣੀਆਂ ਚਾਹੀਦੀ ਹੈ, ਰੋਡਸ ਬਣਨੀਆਂ ਚਾਹੀਦੀਆਂ, ਬਸ ਇਸ ਤਰ੍ਹਾਂ ਦੀ ਕਲੀਅਰ ਸੀ।
ਤੇ ਕੋਈ ਰਾਸ਼ਟਰੀ ਮੁੱਦਾ, ਕੋਈ ਨੌਜਵਾਨਾਂ ਦਾ ਮੁੱਦਾ, ਨਸ਼ੇ ਦਾ ਮੁੱਦਾ ਕੋਈ ਮਨ 'ਚ ਸੀ?
ਬਿਲਕੁਲ, ਪੰਜਾਬ 'ਚ ਸਭ ਤੋਂ ਜ਼ਿਆਦਾ ਨਸ਼ਾ ਹੈ, ਨਸ਼ਾ ਸਭ ਤੋਂ ਜ਼ਿਆਦਾ ਘਟਣਾ ਚਾਹੀਦਾ ਹੈ, ਬਿਲਕੁਲ।
ਤੇ ਕੀ ਲੱਗਦਾ ਵੀ ਕੌਣ ਨਸ਼ਾ ਘਟਾ ਸਕਦਾ ਪੰਜਾਬ ਦੇ ਵਿੱਚ?
ਇਹਦਾ ਕੋਈ ਆਈਡੀਆ ਨਹੀਂ ਕੌਣ ਘਟਾ ਸਕਦਾ।
ਤੇ ਕੋਈ ਆਈਡੀਆ ਨਹੀਂ। ਯੂਥ ਨੂੰ ਵੋਟ ਪਾ ਚੁੱਕੇ ਨੇ ਤੇ ਤੁਸੀਂ ਵੀ ਵੋਟ ਕਰ ਚੁੱਕੇ ਹੋ?
ਹਾਂਜੀ।
ਤੇ ਕਿਹੜੇ ਮੁੱਦੇ ਸੀਗੇ ਤੁਹਾਡੇ ਮਨ 'ਚ, ਕਿਹੜੇ ਵਿਚਾਰ ਸੀਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟ ਪਾ ਰਹੇ ਸੀ?
ਬਸ ਇਹੀ ਜੌਬਸ ਦਾ ਹੀ ਸੀਗਾ ਕਿ ਸਾਰਿਆਂ ਨੂੰ ਜੌਬਸ ਮਿਲਣੀ ਚਾਹੀਦੀ ਹੈ। ਬਾਕੀ ਜਿਹੜੇ ਰੋਡਸ ਨਹੀਂ ਬਣ ਰਹੀਆਂ ਹੈਗੀਆਂ, ਉਹ ਬਣਨੀਆਂ ਚਾਹੀਦੀਆਂ।
ਜੀ।
ਸਾਡੇ ਕੰਮ ਹੋਣੇ ਚਾਹੀਦੇ ਜਿਹੜੇ ਜਿਹੜੇ ਅਸੀਂ ਕਹਿੰਦੇ ਆ।
ਜੀ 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 ਜੀ।
ਹਾਂਜੀ।
ਤੇ ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਮੁੱਦੇ ਹੈ। ਪਹਿਲਾਂ ਤਾਂ ਅਸੀਂ ਮੁਲਾਜ਼ਮ ਸਾਹਿਬ ਖੜੇ ਆ, ਉਹਨਾਂ ਤੋਂ ਜਾਣਦੇ ਹਾਂ। ਤੇ ਤੁਸੀਂ ਸਵੇਰ ਤੋਂ ਕੱਲ ਰਾਤ ਤੋਂ ਹੀ ਆ ਗਏ ਹੋਣੇ?
ਕੱਲ ਦੁਪਹਿਰ ਟਾਈਮ ਤੋਂ ਆਏ ਹਾਂ ਜੀ, 4 ਵਜੇ ਤੋਂ।
ਤੇ ਤੁਹਾਨੂੰ ਖਾਣਾ, ਪਾਣੀ, ਲੱਸੀ ਜੋ ਇਲੈਕਸ਼ਨ ਕਮਿਸ਼ਨ ਨੇ ਹਦਾਇਤਾਂ ਕੀਤੀ
ਜਿਵੇਂ ਵੀ ਸਰਕਾਰ ਦੀਆਂ ਹਦਾਇਤਾਂ ਜੀ ਬਹੁਤ ਵਧੀਆ ਉਸ ਤਰ੍ਹਾਂ।
ਤੇ ਵਧੀਆ ਪ੍ਰਬੰਧ ਸੀ ਜੋ ਪਿਛਲੇ ਇਲੈਕਸ਼ਨ ਨਾਲੋਂ ਇਸ ਵਾਰ ਕਿੰਨੇ ਕੁ ਵਧੀਆ ਪ੍ਰਬੰਧ ਸੀ?
ਹਾਂਜੀ, ਪਿਛਲਾ ਤਾਂ ਚਲੋ ਹੁਣ ਬੀਤ ਗਿਆ ਸੀ, ਤਾਂ ਇਸ ਟਾਈਮ ਜਿਹੜਾ ਮੌਜੂਦਾ ਪਿਛਲੇ ਨੂੰ ਪਾਉਣ ਦਾ ਵੀ ਹੁਣ ਸਾਨੂੰ ਠੀਕ ਲੱਗਿਆ, ਟਾਈਮ ਸਿਰ ਰੋਟੀ ਮਿਲਦੀ ਆ, ਜੋ ਠੰਡਾ ਪਾਣੀ ਆ, ਪਹਿਲਾਂ ਹੁਣ ਗੱਡੀ ਆ ਕੇ ਗਈ ਆ ਉਹ ਦੇ ਗਈ।
ਜੀ ਜੀ। ਦੇਖੋ ਜੀ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਬਹੁਤ ਚੰਗੇ ਸੁਚਾਰੂ ਪ੍ਰਬੰਧ ਕੀਤੇ ਗਏ ਨੇ, ਮੁਲਾਜ਼ਮਾਂ ਦਾ ਪੂਰਾ ਖਿਆਲ ਰੱਖਿਆ ਗਿਆ ਤੇ ਮੁਲਾਜ਼ਮਾਂ ਨੂੰ ਸਹੀ ਸਮੇਂ ਤੇ ਪਾਣੀ, ਖਾਣਾ, ਸਾਰਾ ਕੁਝ ਜੋ ਮੁਹੱਈਆ ਕਰਾਇਆ ਗਿਆ। ਔਰ ਇਲੈਕਸ਼ਨ ਕਮਿਸ਼ਨ ਨੇ ਜੋ ਦਾਅਵਾ ਕੀਤਾ ਸੀ ਕਿ ਵੀਲ ਚੇਅਰ ਵੀ ਉਪਲਬਧ ਹੋਣਗੀਆਂ, ਤੇ ਆਹ ਵੀਲ ਚੇਅਰ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਕਿ ਵੀਲ ਚੇਅਰ ਵੀ ਉਪਲਬਧ ਨੇ। ਕੋਈ ਵੀ ਜੋ ਵਿਅਕਤੀ ਅਪਾਹਜ, ਅਪੰਗ ਵਿਅਕਤੀ ਹੈ, ਦਿਵਿਆਂਗ ਜਿਹਨੂੰ ਮੋਦੀ ਜੀ ਨੇ ਨਾਮ ਦਿੱਤਾ ਸੀਗਾ, ਉਹਦੇ ਲਈ ਇੱਥੇ ਖਾਸ ਪੁਖਤਾ ਪ੍ਰਬੰਧ ਕੀਤਾ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਹਾਈ ਸਕੂਲ ਸਰਹੰਦ ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇੱਥੇ ਕਾਫੀ ਜ਼ਿਆਦਾ ਬੂਥ ਬਣੇ ਹੋਏ ਨੇ ਔਰ ਲੋਕ ਇੱਥੇ ਮੌਜੂਦ ਨੇ, ਨੇਤਾ ਲੋਕ ਵੀ ਇੱਥੇ ਮੌਜੂਦ ਨੇ। ਇਹ ਖਾਣਾ ਵੀ ਪ੍ਰੋਵਾਈਡ ਕੀਤਾ ਜਾ ਰਿਹਾ। ਸਰਦਾਰ ਜੀ, ਦਿਖਾਉਣਾ ਚਾਹੁੰਦੇ ਮਿਡ ਡੇ ਮੀਲ ਵੱਲੋਂ ਜੀ। ਹਾਂਜੀ, ਤੇ ਮਿਡ ਡੇ ਮੀਲ ਵੱਲੋਂ ਖਾਣਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਦੀਆਂ ਜੋ ਹਦਾਇਤਾਂ ਸੀਗੀਆਂ, ਸਰਕਾਰ ਦੀਆਂ ਹਦਾਇਤਾਂ ਸੀਗੀਆਂ, ਉਹਦੇ ਮੁਤਾਬਕ ਮੁਕੰਮਲ ਤੌਰ ਤੇ ਜੋ ਭੋਜਨ ਦਾ ਪ੍ਰਬੰਧ ਕੀਤਾ ਗਿਆ। ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ ਇੱਥੇ, ਲਿਬੜਾ ਸਾਹਿਬ ਆਏ ਨੇ ਇੱਥੇ ਚੈੱਕ ਕਰਨ ਵਾਸਤੇ। ਲਿਬੜਾ ਸਾਹਿਬ, ਕਿੱਦਾਂ ਦਾ ਚੱਲ ਰਿਹਾ ਮਾਹੌਲ?
ਮੈਂ ਲਗਭਗ ਸਾਰੇ ਜ਼ਿਲ੍ਹੇ 'ਚ ਸਾਡੇ ਗੇੜਾ ਮਾਰ ਕੇ ਆਇਆ ਤੇ ਗਰਮੀ ਕਰਕੇ ਥੋੜਾ ਜਿਹਾ ਫਰਕ ਤਾਂ ਹੈਗਾ, ਪਰ ਫਿਰ ਵੀ ਲੋਕ ਆ ਰਹੇ ਨੇ। ਗਰਮੀ ਦੇ ਵਿੱਚ VOTING ਹੋ ਰਹੀ ਹੈ, 40% ਦੇ ਨੇੜੇ ਆਪਣੀ VOTING ਹੋ ਚੁੱਕੀ ਹੈ, so which is a good turnout. ਖੈਰ ਅੱਜ ਰੱਬ ਨੇ ਬੜੀ ਮਿਹਰ ਕੀਤੀ ਹੈ, ਮੌਸਮ ਚੰਗਾ।
50 ਡਿਗਰੀ ਟੈਂਪਰੇਚਰ ਇਸ ਅੱਜ ਦੀ ਦੇਰ, ਹੁਣ ਜਦੋਂ ਮੈਂ Chandigarh ਓਂ ਨਿਕਲਿਆ ਤਾਂ ਗੱਡੀ ਦੇ ਵਿੱਚ ਟੈਂਪਰੇਚਰ ਦੇਖ ਰਿਹਾ ਸੀ, 50 ਡਿਗਰੀ ਟੈਂਪਰੇਚਰ ਕ੍ਰਾਸ ਕਰ ਚੁੱਕਿਆ।
ਦੇਖ ਲਓ, ਫਿਰ ਵੀ ਲੋਕ ਆ ਰਹੇ ਨੇ। ਸੋ ਆਪਣੀ ਜੋ ਰਿਸਪੌਂਸਿਬਿਲਟੀ ਹੈ ਉਹ ਤਾਂ ਲੋਕ ਸਮਝਦੇ ਨੇ।
ਤੇ ਕਿਹੜੇ ਤੁਸੀਂ ਮੌਜੂਦਾ ਸਰਕਾਰ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਨੇ ਕਿਹੜੇ ਮੁੱਦਿਆਂ ਨੂੰ ਮੇਨ ਵੋਟ ਪਾਈ ਹੋਈ?
ਜੋ ਮਾਨ ਸਰਕਾਰ ਨੇ ਕੰਮ ਕੀਤੇ, ਜੋ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਸੀਗੀਆਂ, ਉਹਨਾਂ ਦਾ ਅਸਰ ਤਾਂ ਹੈਗਾ, ਭਾਵੇਂ ਵਿਰੋਧੀ ਜੋ ਮਰਜ਼ੀ ਕਹੀ ਜਾਣ। ਬਿਜਲੀ ਫ੍ਰੀ ਬਹੁਤ ਵੱਡਾ ਮੁੱਦਾ ਜੀ, ਨੌਕਰੀਆਂ ਵਿਦਆਊਟ ਐਨੀ ਪੇਮੈਂਟ ਫ੍ਰੀ, ਜਿਵੇਂ ਕਹਿੰਦੇ ਕਰਪਸ਼ਨ ਫ੍ਰੀ। ਸੋ ਇਹ ਚੀਜ਼ਾਂ ਲੋਕ ਦੇਖਦੇ ਨੇ ਤੇ ਐਵਰੀਬਾਡੀ is very aware. ਜੇ ਆਪਾਂ ਕਹੀਏ ਵੀ ਆਪਾਂ ਕਿਸੇ ਜਿਵੇਂ ਪਹਿਲਾਂ ਗੱਲਾਂ ਬਾਤਾਂ ਨਾਲ ਭੁਲਾ ਲੈਂਦੇ ਸੀ, ਹੁਣ ਨਹੀਂ, ਹੁਣ ਤਾਂ ਐਵਰੀਬਾਡੀ ਨੋ, ਸਾਰਿਆਂ ਕੋਲ ਆ ਟੈਲੀਫੋਨ ਹੈਗਾ ਜੀ, ਸਭ ਤੋਂ ਖਤਰਨਾਕ ਚੀਜ਼ ਹੈ ਵਧੀਆ, ਸਾਰੇ everybody is aware of it.
ਜੀ। ਤੇ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਦੇ ਨਤੀਜੇ ਆਉਣ ਵਾਲੇ?
ਠੀਕ ਹੈ, ਆਪਣੇ ਪੰਜਾਬ ਦੇ ਤਾਂ 13-0 ਕਿਹਾ ਜੀ, 13-0 ਯਾਰ।
ਜੀ, ਤੋ ਇਹਨੇ ਅਜੇ ਲਿਬੜਾ ਜੀ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ 13-0 ਜਿਹੜਾ ਜੋ ਹੈ ਭਗਵੰਤ ਮਾਨ ਨੇ ਦਾਅਵਾ ਕੀਤਾ ਸੀ, ਉਹ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਛਬੀਲ ਵੀ ਲਗਾਈ ਗਈ ਹੈ ਤਾਂ ਜੋ ਜਿਹੜੇ ਵੀ ਵੋਟਰ ਵੋਟ ਪਾਉਣ ਆਉਣ ਤੇ ਉਹਨਾਂ ਨੂੰ ਠੰਡੇ ਮਿੱਠੇ ਜਲ ਦੀ ਸੇਵਾ ਕੀਤੀ ਜਾਵੇ। ਤੇ ਲਓ ਜੀ, ਸਾਨੂੰ ਵੀ ਜਲ ਛਕਾਇਆ ਜਾ ਰਿਹਾ ਤੇ ਅਸੀਂ ਵੀ ਜਲ ਛਕਣ ਜਾ ਰਹੇ ਹਾਂ।
ਲਓ। ਜਿਹੜਾ ਵੋਟ ਪ੍ਰਤੀਸ਼ਤ ਹੈ ਨਾ, ਉਹ ਵਧੇ, ਘਟੇ ਨਾ।
ਇਹ ਜਿਹੜੇ ਯੂਥ ਹੈ, ਇਹਨਾਂ ਦਾ ਕਹਿਣਾ ਕਿ ਛਬੀਲ ਇਸ ਕਰਕੇ ਲਾਈ ਗਈ ਹੈ।
ਛਬੀਲ ਲਾਈ ਹੈ, ਇੱਕ ਤਾਂ ਲੋਕਾਂ ਦੇ ਲਈ ਗਰਮੀ ਤੋਂ ਰਾਹਤ ਮਿਲੂਗੀ, ਦੂਸਰਾ ਵੋਟ ਪਰਸੈਂਟੇਜ ਵਧੇ। ਵੋਟ ਪਰਸੈਂਟ ਵਧਣ ਨਾਲ ਐਦਾਂ ਹੈ ਵੀ ਹਰੇਕ ਬੱਚੇ ਨਵੇਂ ਵੱਧ ਤੋਂ ਵੱਧ ਵੋਟ ਪਾਉਣ ਆਉਣ ਠੀਕ ਹੈ ਜੀ, ਬਹੁਤ ਅੱਛੀ VOTING ਚੱਲ ਰਹੀ ਹੈ।
ਜੀ। ਕਿੱਦਾਂ ਦਾ ਮਾਹੌਲ ਹੈ?
ਮਾਹੌਲ ਬਹੁਤ ਵਧੀਆ ਆ, ਦੇਖੋ ਤੁਹਾਡੇ ਸਾਹਮਣੇ ਹੀ ਹੈ, ਅਸੀਂ ਸੇਵਾ 'ਚ ਲੱਗੇ ਹੋਏ ਹਾਂ, ਬਹੁਤ ਵਧੀਆ ਮਾਹੌਲ ਚੱਲ ਰਿਹਾ।
ਬਹੁਤ ਚੰਗਾ ਮਾਹੌਲ ਚੱਲ ਰਿਹਾ ਔਰ ਜਿਹੜਾ ਸ਼ਾਂਤਮਈ ਇਲੈਕਸ਼ਨ ਹੋ ਰਿਹਾ ਔਰ ਪੁਖਤਾ ਪ੍ਰਬੰਧ ਕੀਤੇ ਜਾ ਰਹੇ। ਔਰ ਸਾਡੇ ਨਾਲ ਫਤਿਹਗੜ੍ਹ ਸਾਹਿਬ ਜਿਹੜਾ ਏਰੀਆ ਬਹੁਤ ਸ਼ਾਂਤ ਏਰੀਆ ਮੰਨਿਆ ਜਾਂਦਾ, ਪਰ ਇਸ ਬੂਥ ਤੇ ਲੜਾਈ ਵੀ ਹੋ ਚੁੱਕੀ ਹੈ ਅੱਜ ਤੋਂ 2 ਇਲੈਕਸ਼ਨ ਪਹਿਲਾਂ। ਤੇ ਸਾਡੇ ਨਾਲ ਇਸ ਏਰੀਏ ਦੇ ਜਿਹੜੇ ਸਾਬਕਾ ਕਾਉਂਸਲਰ ਨੇ ਸੋਹੀ ਸਾਹਿਬ, ਉਹ ਵੀ ਮੌਜੂਦ ਨੇ। ਸੋਹੀ ਸਾਹਿਬ, ਕੀ ਲੱਗਦਾ ਇਸ ਵਾਰ ਇਲੈਕਸ਼ਨ ਕਿਹੜੇ ਪਾਸੇ ਨੂੰ ਜਾ ਰਹੇ?
ਜਿਹੜਾ ਸਾਡੇ ਸਰਹੰਦ ਦੇ ਜੇ ਇੱਥੇ 5 ਬੂਥਾਂ ਇਲੈਕਸ਼ਨ ਹੋਈ ਆ, ਬਹੁਤ ਸ਼ਾਂਤਮਈ ਮਾਹੌਲ ਆ, ਬਹੁਤ ਵਧੀਆ ਮਾਹੌਲ, ਪੀਸਫੁਲ ਐਨ ਵਧੀਆ ਲੋਕ, VOTING ਬਹੁਤ, ਸਾਡੇ VOTING ਬਹੁਤ ਪਰਸੈਂਟੇਜ ਵਧੀਆ ਪਰ ਜੇ ਕਹੋ ਤਾਂ ਵੀ ਕਿਸ ਪਾਸੇ ਰੁਝਾਨ ਜਾ ਰਿਹਾ, ਇਹਦੇ ਬਾਰੇ ਅਸੀਂ ਕੁਝ ਕਹਿਣਾ ਥੋੜ੍ਹਾ ਜਿਹਾ ਔਖਾ, ਪਰ ਜ਼ਿਆਦਾ ਲੋਕ ਆ ਜਿਹੜੇ ਮੋਦੀ ਸਾਹਿਬ ਨੂੰ ਲਾਈਕ ਕਰ ਰਹੇ ਨੇ, ਐਸੀ ਕੋਈ ਗੱਲ ਨਹੀਂ ਹੈ, ਪਰ ਸਮੇਂ ਦੇ ਅਨੁਸਾਰ ਦੇਖੋ ਕੀ ਬਣਦਾ।
ਜੀ। ਤੇ ਸਮੇਂ ਦੇ ਅਨੁਸਾਰ ਦੇਖੋ ਕੀ ਬਣਦਾ। ਇਹ ਸਾਬਕਾ ਕਾਉਂਸਲਰ ਨੇ, ਇਹਨਾਂ ਨੂੰ ਵੀ ਜੋ ਵੋਟਰਾਂ ਦੀ ਨਬਜ਼ ਹੈ ਉਹ ਵੀ ਸਮਝ ਚ ਨਹੀਂ ਆ ਰਹੀ, ਜਦੋਂ ਕਿ ਜਦੋਂ ਪਹਿਲਾਂ ਇਲੈਕਸ਼ਨ ਹੁੰਦੇ ਸੀ ਉਹ ਲੋਕ ਦੱਸ ਦਿੰਦੇ ਸੀ ਵੀ ਕਿਹੜੀ ਪਾਰਟੀ ਦਾ ਰੁਖ ਹੈ, ਤੇ ਅੱਜ ਕੱਲ ਜੋ ਵੋਟਰ ਹੈ ਉਹ ਖਾਮੋਸ਼ ਹੈ, ਸ਼ਾਂਤ ਹੈ। ਤੇ ਹੋਰ ਵੀ ਇੱਥੇ ਜਿਹੜੇ ਨੌਜਵਾਨ ਯੁਵਾ ਬੈਠੇ ਹੈ, ਗੱਲ ਕਰਾਂਗੇ। ਤੇ ਤੁਸੀਂ ਵੋਟ ਪਾਤੀ ਜੀ?
ਪਾਣੀ।
ਤੇ ਕੀ ਮੁੱਦੇ ਆ ਤੁਹਾਡੇ ਮਨ 'ਚ, ਕੀ ਵਿਚਾਰ ਕਰ ਰਹੇ ਹੋ, ਤੁਹਾਡੇ ਕੀ ਕੀ ਦਿਲ 'ਚ ਚੱਲ ਰਿਹਾ?
ਨਹੀਂ,
ਕੁਝ ਨਹੀਂ ਕਹਿਣਾ ਚਾਹੁੰਦੇ ਜੀ ਇਹ। ਤੇ ਤੁਸੀਂ ਦੇਖੋ ਜੀ, ਮੈਂ ਦਿਖਾਣਾ ਚਾਹੁੰਦਾ ਕਿ ਜੋ ਸਿਕਿਉਰਿਟੀ ਸਟਾਫ ਹੈ ਉਹ ਵੀ ਆਪਣੀ ਡਿਊਟੀ ਪੂਰੀ ਮੁਸਤੈਦੀ ਨਾਲ ਕਰ ਰਿਹਾ ਹੈ ਤੇ ਅਮਨ ਸ਼ਾਂਤੀ ਦਾ ਮਾਹੌਲ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਸਾਡੇ ਨਾਲ ਇੱਕ ਹੋਰ ਨੌਜਵਾਨ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਪਾਲ ਸਿੰਘ ਹੈ ਜੀ।
ਹਾਂ, ਪਰਮਪਾਲ ਸਿੰਘ ਜੀ, ਤੁਸੀਂ ਵੋਟ ਕਰਕੇ ਆਏ ਹੋ, ਮਨ 'ਚ ਕੀ ਚੱਲ ਰਿਹਾ ਸੀ? ਕਿਉਂਕਿ 36 ਘੰਟੇ ਪਹਿਲਾਂ ਜਿਹੜਾ ਸੀਗਾ ਉਹ ਚੋਣ ਪ੍ਰਚਾਰ ਬੰਦ ਹੋ ਗਿਆ ਸੀਗਾ ਤੇ ਤੁਹਾਨੂੰ ਸੋਚਣ ਦਾ ਪੂਰਾ ਪੂਰਾ ਮੌਕਾ ਮਿਲਿਆ ਹੋਣਾ, ਕਿਹਨੂੰ ਵੋਟ ਪਾਈ?
ਵੋਟ ਤਾਂ ਤੁਹਾਡੀ ਗੱਲ ਸਹੀ ਹੈ ਵੀ ਦੇਖ ਕੇ ਸਾਰਿਆਂ ਨੂੰ ਪਰਖ ਕੇ ਪਾਉਣੀ ਚਾਹੀਦੀ, ਪਰ ਸਰਕਾਰ ਨੇ ਜਿਹੜੇ ਕੰਮ ਕੀਤੇ ਆ ਕੇ ਆਮ ਆਦਮੀ ਪਾਰਟੀ ਦੇ ਉਹ ਲਗਭਗ ਮੈਨੂੰ ਨਹੀਂ ਲੱਗਦਾ ਕਿ ਹੋਰ ਕਰ ਸਕਦਾ ਸੀ ਅਜਿਹੇ ਕੰਮ ਜੀ। ਬਿਜਲੀ ਦਾ ਬਿੱਲ ਫ੍ਰੀ, ਰਾਸ਼ਨ ਦੇਣਾ, ਹੋਰ ਕਈ ਫੈਸਿਲਿਟੀਆਂ ਫ੍ਰੀ, ਬੱਸਾਂ ਤੇ ਲੇਡੀ ਸਫ਼ਰ ਫ੍ਰੀ, ਸਾਰਾ ਕੁਝ ਦੇਖ ਕੇ ਫਿਰ ਡਿਵੈਲਪਮੈਂਟ ਦੇਖ ਕੇ ਤਾਂ ਵੋਟ ਕੀਤੀ ਹੈ ਤੇ ਆਮ ਆਦਮੀ ਪਾਰਟੀ ਨੂੰ ਵੋਟ ਕੀਤੀ ਹੈ।
ਜੀ। ਤੇ ਡਿਵੈਲਪਮੈਂਟ ਦੇ ਜੀ। ਚਲੋ, ਇਹ ਤਾਂ ਤੁਹਾਡਾ ਆਪਣਾ ਅਧਿਕਾਰ ਹੈ, ਤਾਂ ਨਾਮ ਵੀ ਦੱਸੋ। ਤੇ ਜਿਹੜੇ ਹੋਰ ਵੀ ਮੁੱਦੇ ਆ, ਸਾਡੇ ਨਾਲ ਸਿਕਿਉਰਿਟੀ ਫੋਰਸਸ ਖੜੀਆਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਸਵਿੰਦਰ ਸਿੰਘ ਜੀ ਸਬ ਇੰਸਪੈਕਟਰ ਹੈ, ਤੇ ਕਿੱਦਾਂ ਦਾ ਮਾਹੌਲ ਚੱਲ ਰਿਹਾ ਜਸਵਿੰਦਰ ਜੀ?
ਬਹੁਤ ਵਧੀਆ, ਪੀਸਫੁਲ ਏਰੀਆ, ਵਧੀਆ ਮਾਹੌਲ ਆ, ਸ਼ਾਂਤੀਪੂਰਵਕ ਚੱਲ ਰਹੇ ਨੇ, ਬਹੁਤ ਵਧੀਆ ਨੇ। ਬਾਕੀ ਅਫਸਰਾਂ ਦੇ ਜਿੱਦਾਂ ਹੁਕਮ ਨੇ ਆਪਾਂ ਫੋਲੋ ਕਰ ਰਹੇ ਹਾਂ ਵਧੀਆ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ, ਲੋਕ ਬੜੇ ਸਿਆਣੇ ਨਾਲੇ ਬਹੁਤ ਸਿਆਣੇ।
ਜੀ। ਜੀ, ਤੇ ਮੈਂ ਇੱਥੇ ਦੇਖਿਆ, ਬਾਹਰ ਦੇਖਿਆ ਕਿ ਬੂਥ ਤੇ ਭਾਰਤੀ ਜਨਤਾ ਪਾਰਟੀ ਵਾਲੇ ਆਮ ਆਦਮੀ ਵਾਲਿਆਂ ਦੇ ਬੂਥ ਤੇ ਬੈਠੇ ਸੀਗੇ, ਨਾਲ ਹੀ ਅਕਾਲੀ ਦਲ ਵਾਲੇ ਬੈਠੇ ਸੀ। ਐਂ ਲੱਗ ਰਿਹਾ ਸੀ ਕੋਈ ਐਸੀ ਗੱਲਬਾਤ ਹੀ ਨਹੀਂ ਪਾਰਟੀ ਬਾਜੀ।
ਨਹੀਂ, ਪਾਰਟੀ ਵਾਲੀ ਗੱਲਬਾਤ ਨਹੀਂ ਹੈ, ਪਿਆਰ ਹੈ ਇਹਨਾਂ ਲੋਕਾਂ ਦਾ ਜੀ, ਬਹੁਤ ਵਧੀਆ, ਆਪਸ 'ਚ ਮਿਲ ਕੇ ਕੰਮ ਕਰ ਰਹੇ ਨੇ ਬਹੁਤ ਵਧੀਆ ਜੀ।
ਜੀ, ਤੇ ਤੁਹਾਨੂੰ ਕੋਈ ਮੁਸ਼ਕਿਲ ਆਈ ਹੋਵੇ, ਕਿਉਂਕਿ ਤੁਸੀਂ ਕਾਫੀ ਦੇਰ ਤੋਂ ਤੁਸੀਂ ਇਹ ਇਲੈਕਸ਼ਨ ਪ੍ਰੋਸੈਸ ਨੂੰ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਹੋ?
ਨਹੀਂ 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 ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ, ਕੋਈ ਟੈਨਸ਼ਨ ਨਹੀਂ ਗੀ, ਵਧੀਆ ਟੈਨਸ਼ਨ ਮੁਕਤ ਕਰਾ ਰਿਹਾ ਇਲੈਕਸ਼ਨ ਜੀ।
ਜੀ। ਤੋ ਸਿਕਿਉਰਿਟੀ ਫੋਰਸਿਸ ਦਾ ਕਹਿਣਾ ਹੈ ਕਿ ਟੈਨਸ਼ਨ ਮੁਕਤ ਇਲੈਕਸ਼ਨ ਹੋ ਰਿਹਾ ਔਰ ਜੋ ਏਰੀਆ ਸਰਹੰਦ ਸ਼ਹਿਰ ਦਾ, ਫਤਿਹਗੜ੍ਹ ਸਾਹਿਬ ਦਾ ਜਿਹੜਾ ਏਰੀਆ ਹੈ, ਇਸ ਏਰੀਆ ਦੇ ਵਿੱਚ ਜੋ ਇਲੈਕਸ਼ਨ ਹੋ ਰਿਹਾ ਕਿ ਇੰਨੇ ਭਾਈਚਾਰਕ ਸਾਂਝ ਨਾਲ ਹੋ ਰਿਹਾ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ। ਤੇ ਰਣਧੀਰ ਸਿੰਘ ਜੀ ਵੀ ਮੌਜੂਦ ਨੇ ਸਾਡੇ ਨਾਲ। ਰਣਧੀਰ ਜੀ, ਰੋਟੀ ਪਾਣੀ ਮਿਲ ਰਿਹਾ ਟਾਈਮ?
ਬਹੁਤ ਵਧੀਆ ਮਿਲ ਰਿਹਾ ਜੀ, ਪਾਣੀ ਮਿਲ ਰਿਹਾ ਠੰਡਾ ਤੇ ਪਬਲਿਕ ਵੀ ਬਹੁਤ ਵਧੀਆ ਸਾਥ ਦੇ ਰਹੀ ਹੈ। ਬਹੁਤ ਵਧੀਆ ਪੀਸਫੁਲ, ਪੰਜੇ ਬੂਥਾਂ ਦੇ ਵੋਟਾਂ ਵਧੀਆ ਢੰਗ ਦੇ ਨਾਲ ਹੋ ਰਹੀਆਂ।
ਜੀ। ਤੇ ਤੁਸੀਂ ਕਿਹੜੇ ਏਰੀਆ 'ਚ ਡਿਊਟੀ ਹੈ ਤੁਹਾਡੀ?
ਇਹ ਪੁਰਾਣੀ ਸਰਹੰਦ।
ਨਹੀਂ, ਤੁਹਾਡੀ ਮਤਲਬ ਤੁਸੀਂ ਵੈਸੇ ਕਿੱਥੇ ਦੇ ਇਸ ਟਾਈਮ ਵੇਲੇ ਡਿਊਟੀ ਤੇ ਹੋ?
ਮੋਹਾਲੀ ਤੋਂ ਹੈ, ਮੋਹਾਲੀ।
ਅੱਛਾ, ਤੇ ਮੋਹਾਲੀ ਤੋਂ ਇੱਥੇ ਡਿਊਟੀ ਲੱਗੀ ਹੈ ਤੇ ਰਣਧੀਰ ਸਿੰਘ ਜੀ ਦਾ ਕਹਿਣਾ ਹੈ ਕਿ ਬਹੁਤ ਹੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ ਔਰ ਇਲੈਕਸ਼ਨ ਕਮਿਸ਼ਨ ਨੇ ਵੀ ਜਿਹੜੇ ਪ੍ਰਬੰਧ ਕੀਤੇ ਆ, ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਤਾਂ ਇਸ ਕਰਕੇ ਜੋ ਵੀ ਇੱਥੇ ਹੋ ਰਿਹਾ ਬਹੁਤ ਅਮਨ ਅਮਾਨ ਔਰ ਸ਼ਾਂਤੀ ਨਾਲ ਹੋ ਰਿਹਾ। ਤੇ ਹੋਰ ਨੌਜਵਾਨ ਇੱਥੇ ਆਏ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿੱਦਾਂ ਕਿੱਦਾਂ ਦਾ ਜੋ ਹੈ ਇੱਥੇ ਕੰਮ ਚੱਲ ਰਿਹਾ। ਤੇ ਹੋਰ ਨੌਜਵਾਨ ਆਏ ਹੈ ਤੇ ਤੁਸੀਂ ਵੋਟ ਕਰਨ ਆਏ ਹੋ ਜੀ?
ਹਾਂਜੀ ਹਾਂਜੀ, ਕਰਨੀ ਹੈ ਜੀ, ਬਸ ਤਿਆਰੀ।
ਕਰ ਦਿੱਤੀ ਕਿ ਕਰਨੀ ਹੈ? ਤੁਸੀਂ ਵੀ?
ਹਾਂਜੀ ਹਾਂਜੀ।
ਤੇ ਬਹੁਤ ਸਾਰੀਆਂ ਵਿਚਾਰਾਂ ਮਨ 'ਚ ਚੱਲਦੀਆਂ ਹੁੰਦੀਆਂ ਜਦੋਂ ਵੋਟ ਕਰਦੇ ਆ, ਤਾਂ ਕਿਹੜੇ ਕਿਹੜੇ ਮੁੱਦੇ ਤੁਸੀਂ ਦੇਖਦੇ ਹੋ ਇੱਕ ਨੌਜਵਾਨ ਹੋਣ ਦੇ ਨਾਤੇ, ਵੀ ਕਿਹੜੇ ਵਿਚਾਰ ਆਏ ਵੀ ਉਸ ਵਿਚਾਰ ਨਾਲ ਤੁਸੀਂ ਆਪਣਾ ਮਨਪਸੰਦ ਨੇਤਾ ਚੁਣੋਗੇ?
ਸਾਨੂੰ ਤਾਂ ਜੀ ਬਿਜਲੀ ਦੇ ਬਿੱਲ ਦਾ ਸਭ ਤੋਂ ਬੜੀ ਮੌਜ ਕਰਤੀ ਇਹਨਾਂ ਨੇ, ਸਰਕਾਰ ਨੇ। ਬਾਕੀ ਹੁਣ ਦੇਖਦੇ ਹਾਂ ਅੱਗੇ ਨੂੰ।
ਜੀ।
ਹਾਂਜੀ ਹਾਂਜੀ।
गवर्नमेंट नौकरियां भी यहाँ पर प्रोवाइड हो जिससे।
ਤੁਹਾਡਾ ਸ਼ੁਭ ਨਾਮ?
मिनी चावला।
ਮਿੰਨੀ ਚਾਵਲਾ।
ਅੱਛਾ ਚਾਵਲਾ ਜੀ, ਤੁਸੀਂ ਇਹ ਦੱਸੋ ਵੀ ਕਿਹੜੇ ਮੁੱਦੇ ਰਹਿਣ ਵਾਲੇ ਆ ਤੁਹਾਡੇ ਮਨ?
मेरे तो यही रहने वाले हैं कि सरकारी नौकरियां यहाँ पर बच्चों को प्रोवाइड होनी चाहिए कि जिससे बच्चे बाहर ना जाएं हमारे, यहीं पर सब कुछ सहूलियत होनी चाहिए, बच्चों को ਲੋੜ ना पड़े हमारे बाहर जाने।
ਜੀ ਜੀ ਜੀ। ਤਾਂ ਇੱਕ ਇਹ ਵੀ ਮੁੱਦਾ ਹੈ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ, ਕਿਉਂਕਿ ਪੰਜਾਬ ਦੇ ਜਿਹੜਾ ਯੂਥ ਹੈ ਉਹ ਬਾਹਰ ਜਾ ਰਿਹਾ ਹੈ, ਬ੍ਰੇਨ ਡਰੇਨ ਹੋ ਰਿਹਾ ਭਾਰਤ ਦਾ, ਬਾਹਰਲੇ ਦੇਸ਼ਾਂ 'ਚ ਜਾ ਕੇ ਉਹ ਤਰੱਕੀ ਕਰ ਰਹੇ ਨੇ, ਆਪਣੀ ਸਾਰੀ ਊਰਜਾ ਜਿਹੜੀ ਹੈ ਬਾਹਰਲੇ ਦੇਸ਼ਾਂ ਦੀ ਤਰੱਕੀ ਵੱਲ ਲਗਾ ਰਹੇ ਨੇ। ਤਾਂ ਇੱਥੇ ਦੋ ਮਹਿਲਾਵਾਂ ਬੈਠੀਆਂ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਉਹਨਾਂ ਦੇ ਮਨ 'ਚ, ਮਹਿਲਾਵਾਂ ਘਰ ਚਲਾਉਂਦੀਆਂ ਨੇ, ਮਹਿਲਾਵਾਂ ਦੇ ਮਨ 'ਚ ਕੀ ਮੁੱਦੇ ਚੱਲਦੇ ਨੇ। ਹਾਂਜੀ, ਨਮਸਕਾਰ ਜੀ, ਕੀ ਨਾਮ ਹੈ ਤੁਹਾਡਾ? ਥੋੜਾ ਉੱਚੀ ਬੋਲੋਗੇ?
ਪਰਮਜੀਤ ਕੌਰ ਜੀ।
ਅੱਛਾ ਪਰਮਜੀਤ ਜੀ, ਕੀ ਮਨ 'ਚ ਚੱਲਦਾ ਹੁੰਦਾ ਵੋਟ ਕਰਨ ਤੋਂ ਪਹਿਲਾਂ?
ਕੀ ਚੱਲਣਾ ਜੀ, ਬਸ ਠੀਕ ਹੈ, ਜਿਵੇਂ ਵੀ ਹੈ ਆਪਣੇ ਮਨ ਚ, ਜਿਵੇਂ ਕਿ ਵੋਟ ਪਾਉਣ ਦਾ ਆਪਣਾ ਅਧਿਕਾਰ ਹੈ, ਦੇਖੋ, ਹੈ ਨਾ।
ਵੋਟ ਤਾਂ ਪਾਉਂਦੇ ਆ, ਕੋਈ ਸੋਚ ਕੇ ਵੀ ਆਹ ਬੰਦਾ ਚੰਗਾ ਹੈ, ਇਹਨੂੰ ਆਹ ਕੰਮ ਕਰਨੇ ਚਾਹੀਦੇ ਆ।
ਹਾਂਜੀ ਹਾਂ ਹਾਂ। ਹਾਂਜੀ ਹਾਂ। ਹਾਂਜੀ ਹਾਂ, ਇਹ ਤਾਂ ਜ਼ਰੂਰ ਹੁੰਦਾ, ਸਾਨੂੰ ਹੁੰਦਾ ਵੀ ਜਦੋਂ ਜਿਹੜਾ ਸਾਡੀਆਂ ਮੁਸ਼ਕਲਾਂ ਦਾ ਕੋਈ ਹੱਲ ਕਰ ਸਕੇ, ਹੈ ਨਾ ਜੀ।
ਸਰਕਾਰ ਵਧੀਆ ਆਵੇ।
ਜੀ
ਹਾਂ, ਆਪਾਂ ਨੂੰ ਤਾਂ ਇਹੀ ਹੁੰਦਾ, ਬਾਕੀ ਚਲੋ ਜਿਵੇਂ ਲਾਈਫ ਚੱਲਦੀ ਹੈ ਬੰਦਾ ਉਵੇਂ ਚਲਾਈ ਜਾਂਦਾ ਹੈ ਨਾ ਜੀ।
ਜੀ
ਮਿਹਨਤ ਕਰਨ ਵਾਲੇ ਬੰਦੇ ਨੇ ਤਾਂ ਮਿਹਨਤ ਹੀ ਕਰਨੀ ਹੁੰਦੀ ਹੈ ਜੀ।
ਜੀ ਜੀ
ਵੈਸੇ ਸਰਕਾਰ ਦਾ ਵੀ ਬਹੁਤ ਹੱਥ ਹੁੰਦਾ ਹੀ ਹੈ, ਨਾ ਜੀ। ਹਾਂ, ਅਗਰ ਆਪਾਂ ਅੱਗੇ ਨਿਕਲ ਸਕੀਏ, ਕੁਛ ਇਹੋ ਜਿਹੇ ਕਾਨੂੰਨ ਵਧੀਆ
ਜੀ
ਵਧੀਆ ਸਰਕਾਰ ਆਉਣੀ ਚਾਹੀਦੀ ਹੈ।
ਵਧੀਆ ਬਣਨ, ਹੈ ਨਾ ਜੀ। ਹਾਂ, ਵਧੀਆ ਸਰਕਾਰ ਆਵੇ, ਸਾਨੂੰ ਵਧੀਆ ਵਧੀਆ ਕੰਮ ਮਿਲੇ, ਹੈ
ਹਾਂ, ਸਾਨੂੰ ਤਾਂ ਵਧੀਆ ਸਰਕਾਰ ਚਾਹੀਦੀ।
ਜੀ।
ਨਾ ਜੀ।
ਤੁਹਾਡਾ ਸ਼ੁਭ ਨਾਮ? ਹਾਂਜੀ, ਉੱਚੀ ਬੋਲਿਓ ਥੋੜਾ।
ਸੁਨੀਤਾ ਰਾਣੀ।
ਸੁਨੀਤਾ ਜੀ, ਤੁਹਾਡੇ ਮਨ 'ਚ ਕੀ ਬਲਬਲੇ ਚੱਲਦੇ ਹੁੰਦੇ ਆ ਜਦੋਂ ਵੋਟ ਪਾਣੀ ਹੁੰਦੀ ਹੈ?
ਐਂ ਕਹਿੰਦੇ ਹੁੰਦੇ ਆ ਜੀ ਵਧੀਆ ਸਰਕਾਰ ਆਵੇ ਜਿਹੜੀ ਸਾਡੀ।
ਉਹ ਤਾਂ ਤੁਸੀਂ ਚੁਣਨੀ ਹੈ।
ਹਾਂਜੀ, ਅਸੀਂ ਤਾਂ ਆਪਣੇ ਵੱਲੋਂ ਚੁਣਦੇ ਹੀ ਆ ਜੀ, ਠੀਕ ਹੈ ਨਾ, ਵੀ ਜਿਹੜੀ ਸਾਰਿਆਂ ਦਾ ਉਹ ਕਰੇ, ਠੀਕ ਹੈ ਨਾ, ਆਪਣੀ ਮਿਹਨਤ ਕਰੇ ਕੇ ਅਸੀਂ ਖਾਂਦੇ ਆ, ਠੀਕ ਹੈ ਨਾ, ਵਧੀਆ ਸਾਡੇ ਵਰਗਿਆਂ ਦਾ ਵੀ ਹੱਕ ਸਾਨੂੰ ਮਿਲੇ, ਠੀਕ ਹੈ ਨਾ।
ਹਾਂਜੀ ਜੀ। ਤੇ ਅਮਨ ਕਾਨੂੰਨ ਬਰਕਰਾਰ ਰਹਿਣਾ ਚਾਹੀਦਾ, ਤੇ ਅਮਨ ਸ਼ਾਂਤੀ ਬਰਕਰਾਰ ਰਹਿਣਾ ਚਾਹੀਦਾ।
ਹਾਂਜੀ।
ਤੇ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ। ਇਸ ਟਾਈਮ ਵੇਲੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੋਲਿੰਗ ਬੂਥਾਂ ਤੇ ਰਸ਼ ਬਿਲਕੁਲ ਨਹੀਂ ਹੈ। ਦੁਪਹਿਰ ਦਾ ਸਮਾਂ ਚੱਲ ਰਿਹਾ, 2 ਵੱਜ ਚੁੱਕੇ ਨੇ ਤੇ ਜਿਹੜਾ ਟਾਈਮ ਹੈ ਉਹ ਬਹੁਤ ਜ਼ਿਆਦਾ ਗਰਮੀ ਦਾ ਹੈ ਔਰ ਲੋਕ ਟਾਮਾ ਟੱਲੇ ਇਸ ਟਾਈਮ ਵੇਲੇ VOTING ਕਰਨ ਆਏ ਹੈ। ਤੇ ਸਾਡੇ ਇੱਕ ਨਾਲ ਸਰਦਾਰ ਜੀ ਆਏ ਆ, ਉਹਨਾਂ ਨੂੰ ਜਾਣਦੇ ਆ ਕਿ ਕੀ ਮੁੱਦੇ ਸੀ ਉਹਨਾਂ ਦੇ ਮਨ ਦੇ ਵਿੱਚ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰਨ ਆਏ ਹੋ?
ਭਾਈ ਸ਼ਹਿਰ ਵਾਸਤੇ, ਜੋ ਸ਼ਹਿਰ 'ਚ ਤਰੱਕੀ ਹੋ ਰਹੀ ਸ਼ਹਿਰ ਦੇ, ਉਹਦੇ ਵਾਸਤੇ ਵੋਟ ਕਰਨ ਆ ਰਹੇ ਜੀ।
ਜੀ।
ਹਾਂਜੀ।
ਤੇ ਹੋਰ ਕੀ ਬੜੇ ਮੁੱਦੇ ਸੀ ਤੁਹਾਡੇ ਮਨ 'ਚ?
ਮੁੱਦੇ ਦਾ ਕਿਸਾਨਾਂ ਦਾ ਜੀ ਮੁੱਦਾ ਜੀ, ਬੇਰੁਜ਼ਗਾਰੀ ਦਾ ਮੁੱਦਾ ਹੈ ਮੁੱਦੇ ਤਾਂ ਬਹੁਤ ਹੈ ਜੀ, ਗਿਣਨ ਲੱਗੇ ਤਾਂ ਮੁੱਦੇ ਬਹੁਤ ਹੋ ਜਾਂਦੇ।
ਜੀ। ਤੇ ਤੁਸੀਂ ਵੀ ਤਾਂ ਕੋਈ ਆਪਣਾ ਮਨ ਬਣਾਇਆ ਹੋਊਗਾ, ਕਿਸੇ ਮੁੱਦੇ ਤੇ ਤੁਹਾਡਾ ਮਨ ਠਹਿਰਿਆ ਹੋਊਗਾ ਉਸੇ ਕੈਂਡੀਡੇਟ
ਜੀ ਬੇਰੁਜ਼ਗਾਰੀ ਦਾ ਜੀ।
ਤੇ ਬੇਰੁਜ਼ਗਾਰੀ ਤੁਹਾਨੂੰ ਕੀ ਲੱਗਦਾ ਵੀ ਕੌਣ ਹੱਲ ਕਰ ਸਕਦਾ?
ਹੁਣ ਦੇਖੋ ਹੁਣ ਕੋਈ ਵਧੀਆ ਸਰਕਾਰ ਹੱਲ ਕਰ ਸਕਦੀ ਹੈ, ਜਿਹੜੀ ਵਧੀਆ ਸਰਕਾਰ।
ਜੀ, ਵਧੀਆ ਸਰਕਾਰ। ਹੁਣ ਵਧੀਆ ਦਾ ਹੁਣ ਜਿਹੜੀਆਂ ਜਿਹੜੀਆਂ ਸਰਕਾਰਾਂ ਚੱਲਦੀਆਂ ਉਹ ਵਧੀਆ ਹੈ ਜਾਂ ਨਹੀਂ ਹੈ, ਤਾਂ ਤੁਸੀਂ ਆਪ ਹੀ ਉਹਦਾ ਅੰਦਾਜ਼ਾ ਲਾ ਸਕਦੇ ਹੋ। ਸਾਡੇ ਨਾਲ ਮਹਿਲਾ ਵੀ ਮੌਜੂਦ ਨੇ, ਉਹਨਾਂ ਤੋਂ ਵੀ ਜਾਣਦੇ ਹਾਂ। ਤੁਹਾਨੂੰ ਕੀ ਲੱਗਦਾ ਜੀ, ਕਿਹੜੇ ਕਿਹੜੇ ਮੁੱਦੇ ਸੀ ਜਿਹਦੇ ਤੇ ਤੁਸੀਂ ਵੋਟ ਪਾਈ? ਮਹਿਲਾਵਾਂ ਨੇ ਘਰ ਚਲਾਉਣਾ ਹੁੰਦਾ ਹੈ, ਮਹਿੰਗਾਈ ਦਾ ਮੁੱਦਾ ਹੁੰਦਾ ਹੈ, ਮਹਿੰਗਾਈ ਦਾ ਮੁੱਦਾ ਤੁਹਾਡੇ। ਹੋਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਿਹੜੇ ਮੁੱਦੇ ਤੁਹਾਨੂੰ ਲੱਗੇ ਸੀ ਅਹਿਮ ਮੁੱਦੇ, ਜਿਨ੍ਹਾਂ ਨੂੰ ਸੋਚਿਆ ਹੋਊਗਾ ਤੁਸੀਂ ਵੋਟ ਕਰਨ ਤੋਂ ਪਹਿਲਾਂ?
ਪੰਜਾਬ 'ਚ ਬਹੁਤ ਮੁੱਦੇ ਆ ਜੀ, ਨਸ਼ਿਆਂ ਦਾ ਮੁੱਦਾ ਹੋ ਗਿਆ, ਬੇਰੁਜ਼ਗਾਰੀ ਦਾ ਮੁੱਦਾ ਹੋ ਗਿਆ ਜੀ, ਤੇ ਮਹਿੰਗਾਈ ਬਹੁਤ ਜ਼ਿਆਦਾ ਜੀ ਪਹਿਲਾਂ ਨਾਲੋਂ, ਬਹੁਤ ਜ਼ਿਆਦਾ ਮੁੱਦੇ
ਜੀ। ਮਹਿੰਗਾਈ, ਬੇਰੁਜ਼ਗਾਰੀ ਤੇ ਇਹਨਾਂ ਮੁੱਦਿਆਂ ਤੇ ਜਿਹੜੀ ਇਲੈਕਸ਼ਨ ਨੂੰ ਲੜੀ ਗਈ ਹੈ। ਤੇ ਸਾਡੇ ਨਾਲ ਹੋਰ ਵੀ ਯੁਵਾ ਮੌਜੂਦ ਨੇ। ਤੇ ਤੁਸੀਂ ਵੋਟ ਪਾ ਚੁੱਕੇ ਹੋ ਜੀ?
ਹਾਂਜੀ।
ਤੇ ਕੀ ਸੋਚਿਆ ਤੁਸੀਂ ਵੋਟ ਪਾਉਣ ਤੋਂ ਪਹਿਲਾਂ?
ਵੋਟ ਪਾਉਣ ਤੋਂ ਪਹਿਲਾਂ ਇਹ ਸੋਚਿਆ ਜੀ ਵੀ ਜੇ ਸਾਡੇ ਪੰਜਾਬ ਦਾ ਸੁਧਾਰ ਹੋ ਜਵੇ ਤਾਂ ਬਹੁਤ ਹੀ ਚੰਗੀ ਗੱਲ ਹੈ।
ਕਿਹਨੂੰ ਜ਼ਿੰਮੇਵਾਰੀ ਦੇਣਾ ਚਾਹੁੰਦੇ ਹੋ ਸੁਧਾਰ ਕਰਨ ਲਈ?
ਜ਼ਿੰਮੇਵਾਰੀ ਤਾਂ ਜੀ ਦੇਖੋ, ਜ਼ਿੰਮੇਵਾਰ ਤਾਂ ਹਜੇ ਤੱਕ ਕੋਈ ਲੱਭਿਆ ਨਹੀਂ ਜੀ ਹੈਗਾ, ਜੇ ਕੋਈ ਲੱਭ ਜੂਗਾ ਤਾਂ ਜ਼ਿੰਮੇਵਾਰ ਬਹੁਤ।
ਨਹੀਂ, ਹੁਣ ਤੁਸੀਂ ਤਾਂ ਦਿਆ ਹੈ ਨਾ ਜ਼ਿੰਮੇਵਾਰੀ ਕਿਸੇ ਨੂੰ।
ਹਾਂਜੀ, ਜ਼ਿੰਮੇਵਾਰੀ ਤਾਂ ਜੀ ਦੇਖੋ ਦੇਣੀ ਓ ਪੈਂਦੀ ਹੈ, ਕਿਸੇ ਨਾ ਕਿਸੇ ਨੂੰ ਤਾਂ ਦੇਣੀ।
ਤੁਹਾਨੂੰ ਲੱਗਦਾ ਵੀ ਜਿਹਨੂੰ ਵੀ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ, ਉਹ ਤੁਹਾਡੀ ਉਹਦੇ ਤੇ ਖਰਾ ਉਤਰੂਗਾ?
ਖਰਾ ਤਾਂ ਜੀ ਕੋਈ ਨਹੀਂ ਉਤਰਦਾ, ਇੱਕ ਜ਼ਿੰਮੇਵਾਰੀ ਸਾਡੀ ਜ਼ਰੂਰ ਹੈ। ਅਗਲਾ ਇਹ ਗੱਲ ਸੋਚਦਾ ਜੀ ਵੀ ਸਾਨੂੰ ਕਹਿ ਦਿੰਦਾ ਜੀ ਵੀ ਤੁਸੀਂ ਵੋਟ ਪਾਓ, ਤੁਹਾਡੀ ਜ਼ਿੰਮੇਵਾਰੀ ਹੈ। ਜੇ ਸਾਡੀ ਵੋਟ ਪਾਉਣ ਨਾਲ ਸਾਡੀ ਜ਼ਿੰਮੇਵਾਰੀ ਹੈ ਤਾਂ ਤੁਸੀਂ ਕੀ ਜ਼ਿੰਮੇਵਾਰੀਆਂ ਨਿਭਾ ਰਹੇ ਆ? ਪਹਿਲਾਂ ਤਾਂ ਜੀ ਮੈਂ ਜ਼ਿੰਮੇਵਾਰੀ ਤੋਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਸ਼ਿਵ ਸੈਨਾ ਨੂੰ ਬਿਲੋਂਗ ਕਰਦਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸ਼ਿਵ ਸੈਨਾ ਦਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਫ੍ਰੀ ਸੁਵਿਧਾ ਕੋਈ ਵੀ ਦਿੱਤੀ ਜਾ ਰਹੀ ਹੈ, ਉਹਨੂੰ ਬੰਦ ਕੀਤਾ ਜਾਵੇ। ਸਾਡੀ ਜਿਹੜੀ ਪਬਲਿਕ ਆ ਉਹ ਬਿਲਕੁਲ ਹੱਕ 'ਚ ਨਹੀਂ ਹੈਗੀ ਜੋ ਕਿ ਇਹਦੇ ਨਾਲ ਫ੍ਰੀ ਸੇਵਾ ਲੈਣ ਲਈ ਤਿਆਰ ਹਰ ਇੱਕ ਬੰਦੇ।
ਜੀ,